ਤੁਸੀਂ ਦੇਖ ਰਹੇ ਹੋ ਦੇਸ਼ ਦੁਨੀਆ ਤੇ ਮੈਂ ਹਾਂ ਤੁਹਾਡਾ ਆਪਣਾ ਪੱਤਰਕਾਰ ਹਰਜਿੰਦਰ ਸਿੰਘ ਚੰਦੀ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਪਿਛਲੇ ਕੁਝ ਦਿਨਾਂ ਤੋਂ ਟੋਲ ਪਲਾਜ਼ਾ ਸੰਗੋਵਾਲ ਤੇ ਲਗਾਤਾਰ ਨਿਰੰਤਰ ਬੀਕੇਯੂ ਪੰਜਾਬ ਇਕਾਈ ਜਲੰਧਰ ਵੱਲੋਂ ਧਰਨਾ ਜਾਰੀ ਹੈ। ਇਸ ਦਾ ਵਿਸ਼ਾ ਇਹ ਸੀ ਕਿ ਜਿਹੜੀ ਸੜਕ ਆਪਣੇ ਨਕੋਦਰ ਤੋਂ ਲੈ ਕੇ ਜਗਰਾਵਾਂ ਤੱਕ ਤਕਰੀਬਨ ਅਠੱਤੀ ਕਿਲੋਮੀਟਰ ਦਾ ਟੋਟਾ ਬਣਦਾ ਹੈ, ਜਿਹੜੀ ਸੜਕ ਹੁਣ ਤੱਕ ਟੋਲ ਪਲਾਜ਼ਾ ਅਧਿਕਾਰੀਆਂ ਵੱਲੋਂ ਤਿੰਨ ਵਾਰ ਬਣਾ ਕੇ ਪਬਲਿਕ ਦੀ ਝੋਲੀ ਪਾਉਣੀ ਸੀ, ਉਹ ਸੜਕ ਨੂੰ ਨਹੀਂ ਬਣਾਇਆ ਗਿਆ। ਪਬਲਿਕ ਵਿੱਚ ਰੋਸ ਹੈ। ਬੀਕੇਯੂ ਪੰਜਾਬ ਵੱਲੋਂ ਵਾਰ-ਵਾਰ ਜਿਹੜਾ ਟੋਲ ਅਧਿਕਾਰੀਆਂ ਦੇ ਨਾਲ ਮੀਟਿੰਗਾਂ ਕੀਤੀਆਂ ਗਈਆਂ, ਪਰ ਕਿਸੇ ਵੀ ਤਣ ਪੱਤਣ ਨਾ ਲੱਗਣ ਤੇ ਬਾਅਦ ਬੀਕੇਯੂ ਪੰਜਾਬ ਵੱਲੋਂ ਇਹ ਐਲਾਨੀਆ ਜੰਗ ਕਰ ਦਿੱਤਾ ਗਿਆ ਕਿ ਉਹਨਾਂ ਵੱਲੋਂ ਟੋਲ ਫ੍ਰੀ ਨੂੰ ਪਰਚੀ ਮੁਕਤ ਕੀਤਾ ਜਾਵੇਗਾ। ਅੱਜ ਇੱਥੇ ਅ, ਦੇਖੋ, ਇੱਧਰ ਦਿਖਾ ਦਿਓ, ਅੱਜ ਇੱਥੇ ਸਾਰੀ ਬੀਕੇਯੂ ਪੰਜਾਬ ਦੇ ਨਾਲ ਹਮ ਖਿਆਲੀ ਜਿਹੜੀਆਂ ਜਥੇਬੰਦੀਆਂ ਦੇ ਨਾਲ ਔਰ ਪੂਰੀ ਜਿਹੜੀ ਪਬਲਿਕ ਹੈ, ਉਹਨਾਂ ਵੱਲੋਂ ਇੱਕ ਤੇ ਅ, ਪ੍ਰਦਰਸ਼ਨ ਕੀਤਾ ਗਿਆ ਹੈ ਟੋਲ ਦੇ ਉੱਤੇ, ਔਰ ਜਿਹੜਾ ਇਹਨਾਂ ਵੱਲੋਂ ਅੱਜ ਫੈਸਲਾ ਲਿਆ ਗਿਆ ਹੈ ਉਸ ਫੈਸਲੇ ਬਾਰੇ ਗੱਲ ਕਰਦੇ ਹਾਂ, ਕਿਉਂਕਿ ਅੱਜ ਪੰਜ ਦਿਨ ਹੋ ਚੁੱਕੇ ਨੇ, ਰਾਤ ਦਿਨ ਇੱਥੇ ਇਹਨਾਂ ਵੱਲੋਂ ਧਰਨਾ ਦਿੱਤਾ ਜਾ ਰਿਹਾ ਹੈ। ਔਰ ਇਹੋ ਜਿਹੀ ਸਥਿਤੀ ਦੇ ਵਿੱਚ ਜਦੋਂ ਇੱਥੇ ਪਾਣੀ ਦਾ ਕੋਈ ਪ੍ਰਬੰਧ ਨਹੀਂ ਹੈ, ਨਾ ਕਿ ਉੱਥੇ ਕੋਈ ਆਪਣਾ ਬਿਜਲੀ ਦਾ ਪ੍ਰਬੰਧ ਹੈ, ਨਾ ਕੋਈ ਇੱਥੇ ਐਂਬੂਲੈਂਸ ਦਾ ਪ੍ਰਬੰਧ ਹੈ, ਕਿਸੇ ਤਰ੍ਹਾਂ ਦਾ ਪ੍ਰਬੰਧ ਨਾ ਹੋਣ ਦੇ ਬਾਵਜੂਦ ਵੀ ਇਹਨਾਂ ਵੱਲੋਂ ਧਰਨਾ ਜਾਰੀ ਹੈ। ਅਸੀਂ ਗੱਲ ਕਰਦੇ ਹਾਂ ਬੀਕੇਯੂ ਪੰਜਾਬ ਦੇ ਜ਼ਿਲ੍ਹਾ ਪ੍ਰਧਾਨ ਅ, ਲਖਵੀਰ ਸਿੰਘ ਬਿੰਦਪੁਰ ਸਾਡੇ ਨਾਲ ਨੇ। ਉਹ ਉਹਨਾਂ ਦਾ ਇਸ ਬਾਰੇ ਕੀ ਕਹਿਣਾ ਹੈ, ਅੱਜ ਤੋਂ ਅਗਲੀ ਜਿਹੜੀ ਰੂਪਰੇਖਾ ਆ ਉਹਨਾਂ ਨੇ ਕੀ ਤਿਆਰ ਕੀਤੀ ਜੇ ਇਹਨਾਂ ਦੀ ਨਹੀਂ ਸੁਣਵਾਈ ਹੁੰਦੀ? ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੀ ਜਥੇਬੰਦੀ ਤੇ ਇਲਾਕਾ ਨਿਵਾਸੀਆਂ ਦੀ ਮੀਟਿੰਗ ਸੀਗੀ, ਜੋ ਪਿਛਲੇ ਉੱਨੀ ਤਰੀਕ ਤੋਂ ਧਰਨਾ ਚੱਲ ਰਿਹਾ ਸੀ ਟੋਲ ਦੇ ਖਿਲਾਫ, ਪਰ ਟੋਲ ਨੂੰ ਪਰਚੀ ਮੁਕਤ ਕੀਤਾ ਸੀਗਾ। ਅੱਜ ਤੱਕ ਸਾਡੇ ਕੋਲ ਨਾ ਟੋਲ ਅਧਿਕਾਰੀ ਕੋਈ ਤੇ ਨਾ ਹੀ ਪ੍ਰਸ਼ਾਸਨਿਕ ਅਧਿਕਾਰੀ, ਨਾ ਕੋਈ ਸਰਕਾਰ ਦਾ ਨੁਮਾਇੰਦਾ ਹਜੇ ਤੱਕ ਨਹੀਂ ਆਇਆ। ਅੱਜ ਮੀਟਿੰਗ ਵਿੱਚ ਇਹ ਸਰਬਸੰਮਤੀ ਨਾਲ ਫੈਸਲਾ ਲਿਆ ਗਿਆ ਕਿ ਛੱਬੀ ਤਰੀਕ ਨੂੰ ਇਹ ਸੜਕ ਨੂੰ ਬੰਦ ਕੀਤਾ ਜਾਵੇਗਾ ਤੇ ਰੋਹਨ ਰਾਜਦੀਪ ਦੇ ਜਿੰਨੇ ਵੀ ਪੰਜਾਬ ਦੇ ਵਿੱਚ ਟੋਲ ਹੋਰ ਆ, ਉਹਨਾਂ ਨੂੰ ਵੀ ਬੰਦ ਕੀਤਾ ਜਾਵੇਗਾ। ਪੱਚੀ ਪੱਚੀ ਤਰੀਕ ਨੂੰ ਰੋਹਨ ਰਾਜਦੀਪ ਠੇਕੇਦਾਰ ਅਤੇ ਪੰਜਾਬ ਸਰਕਾਰ ਦਾ ਇੱਥੇ ਟੋਲ ਦੇ ਉੱਤੇ ਪੁਤਲਾ ਫੂਕਿਆ ਜਾਵੇਗਾ। ਇਹ ਅੱਜ ਅੱਜ ਦਾ ਫੈਸਲਾ ਹੈ।
ਇਹ ਪ੍ਰਧਾਨ ਜੀ, ਅਸੀਂ ਤੁਹਾਨੂੰ ਜਾਣਨਾ ਚਾਹਾਂਗੇ ਕਿ ਕਿੰਨੇ ਦਿਨ ਹੋ ਗਏ ਨੇ ਅੱਜ ਤੁਹਾਡਾ ਜਿਹੜਾ ਇਹ ਧਰਨਾ ਪ੍ਰਦਰਸ਼ਨ ਤੁਸੀਂ ਇਸ ਤਰ੍ਹਾਂ ਰੈਗੂਲਰ ਜਿਹੜਾ ਜਾਰੀ ਰੱਖਿਆ ਹੈ, ਅੱਜ ਕਿੰਨਵੇਂ ਦਿਨ 'ਚ ਪਹੁੰਚ ਗਏ?
ਉੱਨੀ ਤਰੀਕ ਤੋਂ ਲੱਗਾ, ਅੱਜ ਪੰਜਵੇਂ ਦਿਨ ਪੰਜਵੇਂ ਦਿਨ ਚ ਪਹੁੰਚ ਗਿਆ ਧਰਨਾ ਤੇ ਉਦੋਂ ਦਾ ਲਗਾਤਾਰ ਦਿਨ ਰਾਤ ਤੇ ਧਰਨਾ ਚਾਲੂ ਆ। ਜਿੰਨਾ ਚਿਰ ਸੜਕ ਨਹੀਂ ਬਣਦੀ, ਓਨਾ ਚਿਰ ਇਹ ਜਾਰੀ ਰਹੇਗਾ।
ਕੋਈ ਪ੍ਰਸ਼ਾਸਨ ਦਾ ਅਧਿਕਾਰੀ ਤੁਹਾਡੇ ਕੋਲ ਪਹੁੰਚਿਆ ਹੈ?
ਸਾਡੇ ਕੋਲ ਕੋਈ ਅਧਿਕਾਰੀ ਨਹੀਂ ਪਹੁੰਚਾ। ਅਸੀਂ ਕੱਲ੍ਹ ਪਹਿਲਾਂ ਅਠਾਰਾਂ ਤਰੀਕ ਨੂੰ ਐਸਡੀਐਮ ਸਾਹਿਬ ਨੂੰ ਮੰਗ ਪੱਤਰ ਦਿੱਤਾ ਸੀਗਾ ਤੇ ਕੱਲ੍ਹ ਜਲੰਧਰ ਡੀਸੀ ਸਾਹਿਬ ਤੇ ਲੁਧਿਆਣਾ ਦੇ ਡੀਸੀ ਸਾਹਿਬ ਨਾਲ ਵੀ ਅਸੀਂ ਸੰਪਰਕ ਕੀਤਾ, ਉਹਨਾਂ ਨੂੰ WhatsApp ਤੇ ਮੰਗ ਪੱਤਰ ਭੇਜਿਆ ਵਾ, ਪਰ ਕੋਈ ਵੀ ਸੁਣਵਾਈ ਨਹੀਂ ਹੋਈ। ਨਾ ਕੋਈ ਅਧਿਕਾਰੀ ਨੇ ਸਾਡੇ ਨਾਲ ਸੰਪਰਕ ਕੀਤਾ, ਨਾ ਕਿਸੇ ਸਰਕਾਰੀ ਨੁਮਾਇੰਦੇ, ਕਿਸੇ ਐਮ ਐਲ ਏ ਨੇ ਜਾਂ ਹਲਕਾ ਇੰਚਾਰਜ ਕਿਸੇ ਨੇ ਵੀ ਇਹਦੇ ਬਾਰੇ ਪਹੁੰਚ ਨਹੀਂ ਕੀਤੀ ਸਾਡਾ।
ਟੋਲ ਪ੍ਰਬੰਧਕਾਂ ਦਾ ਕੀ ਕਹਿਣਾ ਹੈ ਕਿ ਉਹ ਕਿਸੇ ਤਰ੍ਹਾਂ ਕੋਈ ਸਰਕਾਰ ਦੇ ਨਾਲ ਅਪਰੋਚ ਕਰ ਰਹੇ ਆ ਜਾਂ ਤੁਹਾਨੂੰ ਕਿਸੇ ਤਰ੍ਹਾਂ ਦੀ ਕੋਈ ਸੰਤੁਸ਼ਟੀਜਨਕ ਕੋਈ ਆਪਣੇ ਅਗਲੀ ਕਾਰਵਾਈ ਕੋਈ ਦੱਸ ਰਿਹਾ ਆ?
ਨਹੀਂ ਜੀ, ਉਹਨਾਂ ਨੇ ਸਾਡੀ ਪਿਛਲੇ ਮਹੀਨੇ ਅਠਾਈ ਉਨੱਤੀ ਦੀ ਸਾਡੀ ਮੀਟਿੰਗ ਸੀ ਇਹਨਾਂ ਨਾਲ, ਉਦੋਂ ਸਾਨੂੰ ਉਹਨਾਂ ਵਿਸ਼ਵਾਸ ਦਵਾਇਆ ਸੀਗਾ ਕਿ ਜਿਹੜਾ ਇਹ ਅਸੀਂ ਪੰਦਰਾਂ ਤਰੀਕ ਤੱਕ ਜਿਹੜੇ ਸਾਰੇ ਸੜਕ 'ਤੇ ਲਾ ਦੇਵਾਂਗੇ, ਵੀਹ ਤਰੀਕ ਨੂੰ ਨਕੋਦਰ ਤੋਂ ਲੈ ਕੇ ਸੜਕ ਬਣਾਉਣੀ ਚਾਲੂ ਕਰ ਦੇਵਾਂਗੇ, ਪਰ ਉਹਨਾਂ ਨੇ ਕੋਈ ਵੀ ਕੰਮ ਸ਼ੁਰੂ ਨਹੀਂ ਕੀਤਾ। ਇਸ ਕਰਕੇ ਸਾਨੂੰ ਉੱਨੀ ਤਰੀਕ ਨੂੰ ਇਹ ਰੋਡ ਟੋਲ ਪਰ ਜਿਹੜਾ ਰੋਡ ਟੋਲ ਆ, ਇਹ ਪਰਚੀ ਫ੍ਰੀ ਕੀਤਾ।
ਭਰੋਸੇਯੋਗ ਸੂਤਰਾਂ ਤੋਂ ਪਤਾ ਲੱਗਾ ਸੀ ਕਿ ਜਿਹੜਾ ਇਹ ਟੋਲ ਆਪਣਾ ਲੱਗਾ ਹੋਇਆ ਵਾ, ਇਹ ਅਠੱਤੀ ਕਿਲੋਮੀਟਰ ਸੜਕ ਬਣਦੀ ਹੈ ਨਕੋਦਰ ਤੋਂ ਲੈ ਕੇ ਆਪਣੇ ਜਗਰਾਵਾਂ ਤੱਕ। ਹੁਣ ਇਹ ਕਿੰਨਾ ਚਿਰ ਹੋ ਗਿਆ ਇਹ ਟੋਲ ਪਰਚੀ ਲੈਂਦਿਆਂ ਨੂੰ ਔਰ ਕਦੋਂ ਸਮਾਪਤੀ ਆ ਔਰ ਕਿੰਨੀ ਵਾਰ ਇਹਨਾਂ ਨੇ ਸੜਕ ਬਣਾਉਣੀ ਸੀ ਜਿਹੜਾ ਤੁਹਾਨੂੰ ਆ ਜਿਹੜਾ ਅੱਜ ਦਾ ਫੈਸਲਾ ਲੈਣਾ ਪਿਆ?
ਇਹ ਪੰਦਰਾਂ ਤੋਂ ਲੈ ਕੇ ਸਤਾਈ ਤੱਕ ਇਹ ਬਾਰਾਂ ਸਾਲ ਦਾ ਇਹਨਾਂ ਦਾ ਕੰਟਰੈਕਟ ਸੀਗਾ, ਜਦ ਕਿ ਇਹਦੇ ਵਿੱਚ ਇਹਨਾਂ ਨੇ ਤਿੰਨ ਵਾਰੀ ਸੜਕ ਬਣਾਉਣੀ ਸੀਗੀ, ਬਣਾਈ ਆ ਤੇ ਸਾਨੂੰ ਉਹਨਾਂ ਲਿਖਤੀ ਕੋਈ ਨਹੀਂ ਦਿੱਤਾ ਔਰ ਇੱਕ ਟਿੱਪਰ ਮਿੱਟੀ ਦਾ ਮੰਗਾ ਲਿਆ, ਕਹਿੰਦੇ ਅੱਜ ਤੋਂ ਹੀ ਕੰਮ ਚਾਲੂ ਕਰ ਦਾਂਗੇ। ਅਸੀਂ ਵਿਸ਼ਵਾਸ ਦੇ ਵਿੱਚ ਇਹਨਾਂ ਦੇ ਆ ਗਏ ਵੀ ਚਲੋ ਕੋਈ ਨਹੀਂ, ਅੱਜ ਇਹਨਾਂ ਨੇ ਮਿੱਟੀ ਮੰਗਾਈ ਆ, ਚਾਲੂ ਕਰ ਦੇਣਗੇ, ਪਰ ਇਹਨਾਂ ਨੇ ਕੋਈ ਕੰਮ ਚਾਲੂ ਨਹੀਂ ਕੀਤਾ।
ਸਾਡੇ ਨਾਲ ਮੌਜੂਦ ਨੇ ਟੋਲ ਮੈਨੇਜਰ ਰਾਜੀਵ ਸ਼ਰਮਾ ਜੀ, ਉਹਨਾਂ ਦੇ ਨਾਲ ਗੱਲਬਾਤ ਕਰਦੇ ਜਿਹੜਾ ਕਿਸਾਨਾਂ ਵੱਲੋਂ ਲਗਾਤਾਰ ਜਿਹੜਾ ਅੱਜ ਪੰਜ ਦਿਨ ਤੋਂ ਧਰਨਾ ਦਿੱਤਾ ਜਾ ਰਿਹਾ ਹੈ। ਕਿਸਾਨਾਂ ਦਾ ਕਹਿਣਾ ਸੀ ਕਿ ਸਾਡੇ ਨਾਲ ਕਿਸੇ ਤਰ੍ਹਾਂ ਦੇ ਵੀ ਟੋਲ ਪਲਾਜ਼ਾ ਅਧਿਕਾਰੀਆਂ ਵੱਲੋਂ ਕੋਈ ਰਾਬਤਾ ਕਾਇਮ ਨਹੀਂ ਕੀਤਾ ਜਾ ਰਿਹਾ। ਅਸੀਂ ਗੱਲ ਕਰਦੇ ਹਾਂ ਰਾਜੀਵ ਜੀ, ਕੀ ਉੱਚ ਅਧਿਕਾਰੀਆਂ ਤੱਕ ਇਹ ਗੱਲ ਪਹੁੰਚੀ ਹੈ? ਕੀ ਕੋਈ ਆਉਣ ਵਾਲੇ ਦਿਨਾਂ ਦੇ ਵਿੱਚ ਤੁਸੀਂ ਗੱਲਬਾਤ ਕਰ ਰਹੇ ਇਹਨਾਂ ਦੇ ਨਾਲ?
ਹਾਂਜੀ, ਬਿਲਕੁਲ ਜੀ, ਉੱਚ ਅਧਿਕਾਰੀਆਂ ਨਾਲ ਉੱਨੀ ਤਰੀਕ ਨੂੰ ਸਾਰਾ ਕਲੀਅਰਾਈਜ਼ ਹੋ ਗਿਆ ਸੀਗਾ। ਆਉਣ ਵਾਲੇ ਮੇਰੇ ਖਿਆਲ ਨਾਲ ਇੱਕ ਅੱਧੇ ਦਿਨ ਦੇ ਵਿੱਚ ਵਿੱਚ ਮੈਟਰ ਕਲੀਅਰ ਹੋ ਜਾਏਗਾ ਤੇ ਜੋ ਵੀ ਹੋਏਗਾ ਇਹਨਾਂ ਨੂੰ ਦੱਸ ਦਿੱਤਾ ਜਾਏਗਾ ਜੀ ਸਰ।
ਕਿਸਾਨਾਂ ਵੱਲੋਂ ਇਹ ਬਲੇਮ ਲਾਇਆ ਜਾ ਰਿਹਾ ਕਿ ਅਸੀਂ ਜਿਹੜਾ ਟੋਲ ਅਧਿਕਾਰੀਆਂ ਦੇ ਨਾਲ ਗੱਲਬਾਤ ਕੀਤੀ ਸੀ, ਉਹਨਾਂ ਨੂੰ ਕਿਹਾ ਸੀ ਕਿ ਰਿਟਰਨ ਦੇ ਵਿੱਚ ਸਾਨੂੰ ਲਿਖ ਕੇ ਲਿਖਤੀ ਰੂਪ 'ਚ ਦਿੱਤਾ ਜਾਵੇ। ਕੀ ਕਾਰਨ ਰਿਹਾ ਕਿ ਤੁਸੀਂ ਲਿਖਤੀ ਰੂਪ ਵਿੱਚ ਕਿਉਂ ਨਹੀਂ ਉਹਨਾਂ ਨੂੰ ਦੇ ਪਾਏ?
ਸਰ, ਜੋ ਵੀ ਫਾਈਨਲਾਈਜ਼ ਹੋਏਗਾ ਹੁਣ ਮੇਰੇ ਖਿਆਲ ਨਾਲ ਲਿਖਤੀ ਰੂਪ ਦੇ ਵਿੱਚ ਹੀ ਹੋਏਗਾ, ਅਦਰਵਾਈਜ਼ ਤਾਂ ਕਿਸਾਨ ਵੀ ਇਹ ਚੀਜ਼ ਮੰਨਣ ਨੂੰ ਤਿਆਰ ਨਹੀਂ ਹੈਗੇ।
ਕੀ ਇਹ ਜਿਹੜੀ ਸੜਕ ਹੈ ਇਹ ਆਪਣੇ ਟੋਲ ਪਲਾਜ਼ਾ ਰੋਹਨ ਰਾਜਦੀਪ ਵੱਲੋਂ ਬਣਾਈ ਜਾਵੇਗੀ ਜਾਂ ਇਹ ਆਪਣੇ ਪੀ ਡਬਲਯੂ ਡੀ ਵੱਲੋਂ ਬਣਾਈ ਜਾਵੇਗੀ?
ਇਹ ਸਰ ਗੌਰਮੈਂਟ ਦੇ ਉੱਪਰ ਡਿਪੈਂਡ ਹੈ ਜਾਂ ਕੰਪਨੀ ਦੇ ਮੈਨੇਜਮੈਂਟ ਦੇ ਉੱਪਰ ਡਿਪੈਂਡ ਹੈ। ਜਿਸ ਤਰ੍ਹਾਂ ਵੀ ਜੋ ਵੀ ਫਾਈਨਲਾਈਜ਼ ਹੋਏਗਾ, ਉਹ ਤੁਹਾਨੂੰ ਕਲੀਅਰ ਕੀਤਾ ਜਾਏਗਾ।
ਮੇਰੇ ਨਾਲ ਸੀ ਰਾਜੀਵ ਸ਼ਰਮਾ ਜੀ, ਉਹਨਾਂ ਨੇ ਆਪਣਾ ਪੱਖ ਰੱਖਿਆ ਹੈ। ਹੁਣ ਆਉਣ ਵਾਲੇ ਸਮੇਂ ਦੀ ਜਿਹੜੀ ਅਪਡੇਟ ਹੈ ਉਹ ਤੁਹਾਨੂੰ ਅੱਗੇ ਦੇ ਅੱਗੇ ਇਸੇ ਤਰ੍ਹਾਂ ਹੀ ਦਿੰਦੇ ਰਹਾਂਗੇ। ਰੋਡ ਦੀ ਅਸੀਂ ਗੱਲ ਕਰ ਰਹੇ ਸੀਗੇ, ਰੋਹਨ ਰਾਜਦੀਪ ਪਲਾਜ਼ਾ, ਜਿੱਥੇ ਕਿ ਪਿੱਛੇ ਧਰਨਾ ਲੱਗਾ ਹੋਇਆ ਹੈ। ਇਹ ਰੋਡ ਜਿਹੜਾ ਨਕੋਦਰ ਤੋਂ ਜਗਰਾਵਾਂ ਜਾ ਰਿਹਾ, ਜਗਰਾਵਾਂ ਵਾਲੀ ਸਾਈਡ ਤੋਂ ਨਕੋਦਰ ਨੂੰ ਇੱਕ ਗੱਡੀ ਆ ਰਹੀ ਸੀਗੀ ਬਲੈਰੋ, ਉਹ ਬਿਲਕੁਲ ਉਹ ਖੱਡਿਆਂ ਦੇ ਵਿੱਚ ਜਿਹੜੇ ਤੁਹਾਨੂੰ ਖੱਡੇ ਦਿਖਾਏ ਗਏ ਪਿੱਛੇ, ਇਹਨਾਂ ਖੱਡਿਆਂ ਵਿੱਚ ਵੱਜ ਕੇ ਉਸ ਗੱਡੀ ਦਾ ਜਿਹੜਾ ਐਕਸਲ ਹੈਗਾ ਟੁੱਟ ਗਿਆ। ਆ ਗੱਡੀ ਦਿਖਾਓ, ਗੱਡੀ ਵਾਲੇ ਮੇਰੇ ਨਾਲ ਕੀ ਭਾਜੀ ਨਾਮ?
ਗੁਰਵਿੰਦਰ ਸਿੰਘ, ਕਿੱਧਰੋਂ ਆ ਰਿਹਾ ਸੀ?
ਜਗਰਾਵਾਂ ਵੱਲੋਂ ਜੀ।
ਜਗਰਾਮ ਵੱਲੋਂ ਆ ਰਹੇ ਸੀ। ਕਦੋਂ ਦੀ ਘਟਨਾ ਵਾ, ਕੀ ਹੋਇਆ ਗੱਡੀ ਨੂੰ?
ਉਹ ਦੋ ਘੰਟੇ ਹੋ ਗਏ ਜੀ, ਉਖਲੀ 'ਚ ਵੱਜਣ ਕਰਕੇ ਐਕਸਲ ਭੰਨਤਾ ਗੱਡੀ ਨੇ ਜੀ।
ਪਿੱਛੋਂ ਜਿਹੜੀ ਇਹ ਸੜਕ ਹੈ ਜਿਹਦੇ ਉੱਤੇ ਤੂੰ ਆਇਆ ਆ, ਆ ਤੇਰਾ ਮਾਲ ਲੋਡ ਕੀਤਾ ਹੋਇਆ ਵਾ, ਇਹ ਸੜਕ ਕਿੱਦਾਂ ਦੀ ਹੈ, ਕਿੰਨੇ ਕੁ ਖੱਡੇ 'ਚ?
ਹਾਂਜੀ। ਖੱਡੇ ਬਹੁਤ ਜ਼ਿਆਦਾ ਖੱਡੇ ਆ ਜੀ।
ਖੱਡੇ ਆ, ਤੇ ਹੁਣ ਗੱਡੀ ਨੂੰ ਕੀ ਪ੍ਰੋਬਲਮ ਆ ਗਈ ਹੈ? ਜਦੋਂ ਖੱਡੇ 'ਚ ਵੱਜੀ ਆ, ਉਸ ਤੋਂ ਬਾਅਦ ਕੀ ਗੱਡੀ ਦਾ ਨੁਕਸਾਨ ਹੋਇਆ?
ਐਕਸਲ ਭੰਨਤਾ ਜੀ, ਟਿਊਬ ਤੋੜਤੀ ਗੱਡੀ ਨੇ ਜੀ।
ਗੱਡੀ ਦੀ ਗੱਡੀ ਦੀ
ਮੰਨ ਕੇ ਸੱਤ ਅੱਠ ਹਜ਼ਾਰ ਦਾ ਨੁਕਸਾਨ ਹੋ ਗਿਆ ਜੀ, ਦਸ ਹਜ਼ਾਰ ਦਾ ਮੰਨ ਕੇ ਚੱਲੋ।
ਦਸ ਹਜ਼ਾਰ ਦਾ ਨੁਕਸਾਨ ਹੋਇਆ।
ਹਾਂਜੀ।
ਤੇ ਤੂੰ ਹੁਣ ਕੀ ਚਾਹੁੰਦਾ ਕਿ ਇਹ ਆਪਣੇ ਜਿਹੜੀ ਤੇਰੀ ਭਰਪਾਈ ਕੌਣ ਕਰੇ? ਤੇਰੀ ਭਰਪਾਈ ਕੌਣ ਕਰੇ? ਜਿਹੜੀ ਗੱਡੀ ਦਾ ਤੇਰੇ ਨੁਕਸਾਨ ਹੋਇਆ ਤਾਂ ਜ਼ਿੰਮੇਵਾਰ ਕਿਹਨੂੰ ਮੰਨਦਾ?
ਟੋਲ ਵਾਲੇ।
ਟੋਲ। ਲਓ ਜੀ, ਸੜਕ ਦੀ ਖਰਾਬੀ, ਹਾਲਾਤ ਜਿਹੜੇ ਹੈਗੇ, ਮਾਲੀ ਹਾਲਤ ਜਿਹੜੀ ਸੜਕ ਦੀ ਆਪਾਂ ਦੇਖ ਰਹੇ ਹਾਂ, ਬਹੁਤ ਖਸਤਾ ਆ। ਔਰ ਇਹਨਾਂ ਦੀ ਜਿਹੜੀ ਗੱਡੀ ਦਾ ਆਪਣਾ ਜਿਹੜਾ ਅ, ਇੱਥੇ ਖੱਡੇ 'ਚ ਵੱਜ ਕੇ ਜਿਹੜਾ ਨੁਕਸਾਨ ਹੁੰਦਾ ਆ, ਉਹਦਾ ਐਕਸਲ ਟੁੱਟ ਜਾਂਦਾ ਆ ਗੱਡੀ ਦਾ। ਤਕਰੀਬਨ ਉਹ ਕਹਿ ਰਿਹਾ ਕਿ ਸੱਤ ਅੱਠ ਹਜ਼ਾਰ ਰੁਪਏ ਦਾ ਮੇਰਾ ਨੁਕਸਾਨ ਹੋਇਆ। ਇਹ ਇੱਕ ਕੱਲੀ ਅੱਜ ਦੀ ਘਟਨਾ ਨਹੀਂ ਗੀ, ਤਕਰੀਬਨ ਇੱਥੇ ਅੱਧੇ ਅੱਧੇ ਘੰਟੇ ਬਾਅਦ, ਘੰਟੇ ਘੰਟੇ ਬਾਅਦ ਜਿਹੜੀਆਂ ਇਸ ਤਰ੍ਹਾਂ ਦੀਆਂ ਘਟਨਾਵਾਂ ਵਾਪਰਦੀਆਂ ਰਹਿੰਦੀਆਂ ਆ ਔਰ ਲਗਾਤਾਰ ਜਿਹੜਾ ਟੋਲ ਦੇ ਉੱਤੇ ਧਰਨਾ ਚੱਲ ਰਿਹਾ ਆ। ਹੁਣ ਦੇਖਣਾ ਇਹ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਹੈਗਾ ਆ ਕਿ ਇਹ ਸੜਕ ਦੀ ਕਾਇਆ ਕਲਪ ਹੁੰਦੀ ਹੈ ਜਾਂ ਇਹ ਲੋਕ ਇਸੇ ਤਰ੍ਹਾਂ ਕਲਪਦੇ ਰਹਿਣਗੇ। ਮੈਂ ਹਰਜਿੰਦਰ ਸਿੰਘ ਚੰਦੀ, ਤੁਸੀਂ ਦੇਖ ਰਹੇ ਹੋ Desh Duniya.